ਤੇ ਹਾਂਜੀ, ਅੱਜ ਸਾਡੇ ਬਾਈ ਹੁਣੀ ਫਗਵਾੜੇ ਤੋਂ ਯੁਵਾ ਵਿਕਾਸ ਮੋਰਚਾ ਵਾਲੇ ਬਾਈ ਹੁਣੀ ਨੇ, ਪ੍ਰਧਾਨ ਜੀ ਨੇ ਅਨੂ ਸੋਤਾ ਜੀ, ਤੇ ਉਹਨਾਂ ਦੇ ਵੱਲੋਂ, ਟੀਮ ਦੇ ਵੱਲੋਂ ਜਿਹੜੇ ਵੀ ਇੱਥੇ ਸੀਗੇ ਆਪਣੇ ਲੋਕ, ਉਹਨਾਂ ਲਈ ਰਾਸ਼ਨ ਦੀ ਸੇਵਾ ਲੈ ਕੇ ਆਏ ਨੇ। ਤੇ ਇੱਧਰ ਬਾਈ ਹੁਣੀ ਨਾਲ ਨੇ। ਬਾਈ, ਇੱਧਰ ਆ ਜਾਓ ਮਾੜਾ ਜਿਹਾ। ਤੇ ਇਹ ਬਾਈ ਹੁਣਾਂ ਦੀ ਟੀਮ ਹੈ ਜੀ ਸਾਰੀ। ਫਗਵਾੜੇ ਤੋਂ ਉਚੇਚੇ ਤੌਰ ਤੇ ਸੁੱਕਾ ਰਾਸ਼ਨ ਲੈ ਕੇ ਬਾਈ ਹੁਣੀ ਪਹੁੰਚੇ ਨੇ। ਤੇ ਬਾਈ ਹੁਣਾਂ ਨੇ ਪਹਿਲਾਂ ਵੀ ਕਾਫੀ ਹੜ੍ਹਾਂ ਦੇ ਵਿੱਚ ਕਾਫੀ ਮਦਦ ਕਰਦੇ ਜਾ ਰਹੇ ਨੇ। ਬਾਈ ਜੀ, ਬਹੁਤ ਬਹੁਤ ਧੰਨਵਾਦ ਤੁਹਾਡਾ ਵੀ ਤੁਸੀਂ ਜਿਹੜਾ ਪੰਜਾਬ ਦੇ ਵਿੱਚ ਇਸ ਤਰਾਸਦੀ ਦੇ ਨਾਲ ਆਪਾਂ ਲੜਨ ਦੇ ਵਿੱਚ ਇੱਕ ਦੂਜੇ ਦਾ ਸਾਥ ਦੇ ਰਹੇ ਆ ਬਾਈ ਜੀ।
ਦੇਖੋ ਜੀ, ਇਹ ਤਾਂ ਇਨਸਾਨੀਅਤ ਦੇ ਨਾਤੇ ਜਾਂ ਪੰਜਾਬ ਜਾਂ ਪੰਜਾਬੀਅਤ ਨੂੰ ਬਚਾਉਣ ਲਈ ਹਰ ਇਨਸਾਨ ਦਾ, ਹਰ ਪੰਜਾਬੀ ਦਾ ਫਰਜ਼ ਬਣਦਾ ਆ ਕਿ ਅਸੀਂ ਇਸ ਮੌਕੇ ਦੇ ਉੱਤੇ ਆਪਣੇ ਸ਼ਹਿਰ ਨਾਲ, ਆਪਣੇ ਪੰਜਾਬ ਦੇ ਨਾਲ ਖੜੇ ਹੋਈਏ ਜਾਂ ਪੰਜਾਬੀਆਂ ਨਾਲ ਖੜੇ ਹੋਈਏ।
ਬਿਲਕੁਲ।
ਤਾਂ ਮੇਰੇ ਵੱਡੇ ਵੀਰ ਅਸ਼ਵਨੀ ਸੋਤਾ ਜੀ ਔਰ ਮੇਰੇ ਛੋਟੇ ਵੀਰ ਭਾਜੀ, ਸਾਰੇ ਅਸੀਂ ਡੇਰਾ ਬਾਬਾ ਰਹਿਮਤ ਸ਼ਾਹ ਜੀ ਦੇ ਦਰਬਾਰ ਦੇ ਸੇਵਾਦਾਰ ਆ।
ਕਿਆ ਬਾਤ ਹੈ।
ਔਰ ਬਾਬਾ ਜੀ ਦੇ ਹੁਕਮਾਂ ਅਨੁਸਾਰ ਕਿ ਇਹ ਸਾਰੀ ਸੇਵਾ ਅਸੀਂ ਲੈ ਕੇ ਆਏ ਆ ਔਰ ਤੁਹਾਡਾ ਸਹਿਯੋਗ ਆ ਕਿ ਸਾਡੀ ਇਸ ਆਵਾਜ਼ ਨੂੰ ਤੁਸੀਂ ਲੋਕਾਂ ਤੱਕ ਪਹੁੰਚਾਉਂਦੇ ਪਏ ਆ ਕਿ ਉਹਦੇ ਨਾਲ ਕਿ ਲੋਕ ਹੋਰ ਵੀ ਉਤਸ਼ਾਹ ਦੇ ਵਿੱਚ ਆਣਗੇ।
ਬਿਲਕੁਲ, ਬਿਲਕੁਲ।
ਕਿ ਹੋਰ ਵੀ ਲੋਕ ਜਾਂ NGO ਜਾਂ ਜਿਨ੍ਹਾਂ ਨੂੰ ਸ਼ੌਂਕ ਆ ਕੰਮ ਕਰਨ ਦਾ, ਉਹ ਲੋਕ ਅੱਗੇ ਹੋ ਕੇ ਸੇਵਾ ਕਰਨਗੇ।
ਬਿਲਕੁਲ। ਬਿਲਕੁਲ ਭਾਜੀ। ਤੇ ਬਾਈ, ਕੀ ਲੈ ਕੇ ਆਏ ਹੋ ਤੁਸੀਂ ਅੱਜ ਰਾਸ਼ਨ ਦਾ?
ਰਾਸ਼ਨ ਆ ਭਾਜੀ ਸੁੱਕਾ, ਯਾਨੀ ਕਿ ਆਟਾ ਆ, ਖੰਡ ਆ, ਬੱਚਿਆਂ ਦੀ ਨਿਊਡਲਸ ਵਗੈਰਾ ਆ, ਪਾਣੀ ਦੀਆਂ ਬੋਤਲਾਂ ਆ, ਬਿਸਕੁਟ ਆ, ਯਾਨੀ ਕਿ ਜੋ ਘਰ ਦਾ ਘਰੇਲੂ ਸਮਾਨ ਆ, ਉਹ ਸਾਰਾ ਲੈ ਕੇ ਆਏ ਆ।
ਓਕੇ ਜੀ, ਓਕੇ, ਓਕੇ, ਓਕੇ। ਠੀਕ ਹੈ ਜੀ। ਤੇ ਚਲੋ ਭਾਜੀ, ਹੁਣ ਇੱਥੇ ਬੀਬੀਆਂ ਨੇ ਜਿਹੜੀਆਂ ਇੱਥੇ ਸੇਵਾ ਕਰ ਰਹੀਆਂ ਨੇ, ਬੋਰੇ ਭਰ ਰਹੀਆਂ ਸੀ, ਤੇ ਜਸਵੀਰ ਭਾਈ ਹੁਣਾਂ ਨੇ। ਬਾਈ, ਰੈਡੀ ਨੇ?
ਬਿਲਕੁਲ ਜੀ, ਰੈਡੀ।
ਕਰੀਏ ਸਟਾਰਟ ਫਿਰ ਆਪਾਂ ਕੰਮ, ਬਾਕੀ ਬਾਈਟ ਆਪਾਂ ਬਾਅਦ ਚ ਕਰਦੇ ਹਾਂ ਇੱਕ।
ਬਾਕੀ ਆਪਾਂ ਇੱਥੋਂ ਦੇ ਮੂਲ ਨਿਵਾਸੀ ਹਾਂ ਤੇ ਤੁਹਾਨੂੰ ਜੀ ਆਇਆਂ ਕਹਿੰਦੇ ਹਾਂ ਤੇ ਔਰ ਆਪ ਮੁਹਾਰੇ ਤੁਸੀਂ ਸੇਵਾ ਕਰਨ ਲਈ ਇੱਥੇ
ਸਾਡੇ ਭਾਜੀ ਵੱਡੇ ਆ ਜੀ, ਸੋਤਾ ਸਾਹਿਬ।
ਔਰ ਤੁਹਾਡੇ ਦੇਖੋ ਨਾ, ਬੜੀ ਖੁਸ਼ੀ ਦੇ ਨਾਲ ਜਿੱਦਾਂ ਤੁਸੀਂ ਆਏ ਹੋ ਨਾ।
ਮੇਰੇ ਭਾਜੀ ਆ। ਰਾਤੀ ਅਸੀਂ ਇੱਕ ਦੂਜੇ ਨਾਲ ਗੱਲ ਕੀਤੀ ਹੈ, ਸੁਲਤਾਨਪੁਰ ਗਏ ਹੋਏ ਸੀ ਜਿੱਥੇ ਬੰਨ੍ਹ ਤੇ, ਤਾਂ ਉੱਥੇ ਵੀ ਅਸੀਂ ਸੇਵਾ ਕਰਕੇ ਆਏ ਆ ਸਾਰੇ ਜਣੇ ਜਾ ਕੇ। ਜਿੱਦਣ ਇੱਧਰ ਪਾਣੀ ਚੜ੍ਹਨਾ ਸ਼ੁਰੂ ਹੋਇਆ ਸੀ, ਉਦੋਂ ਵੀ ਅਸੀਂ ਆਏ ਸੀ, ਭਾਜੀ ਹੁਣੀ ਵੀ ਆਏ ਸੀ, ਇਹ ਵੀ ਗੇੜਾ ਮਾਰ ਕੇ ਗਏ, ਅਸੀਂ ਵੀ ਗਏ ਸੀ ਗੇੜਾ ਮਾਰ ਕੇ। ਤੇ ਚਲੋ, ਉਸ ਤੋਂ ਬਾਅਦ ਚੋਂ ਟੀਮਾਂ ਲੱਗ ਗਈਆਂ।
ਬਿਲਕੁਲ ਜੀ।
ਹਨਾ, ਬਚਾਅ ਹੋ ਗਿਆ। ਚਲੋ, ਅਸੀਂ ਵੀ ਉਦੋਂ ਵੀ ਇਹੀ ਕਹਿ ਕੇ ਗਏ ਸੀਗੇ ਕਿ ਜਿਹੜਾ ਪਿੰਡ ਬਚਦੇ ਉਹਨਾਂ ਨੂੰ ਬਚਾ ਲਈਏ।
ਬਿਲਕੁਲ ਜੀ।
ਬਿਲਕੁਲ, ਬਿਲਕੁਲ।
ਹਨਾ, ਜਿੱਥੇ ਦਾ ਪਾਣੀ ਦੀ ਮਾਰ ਜਾਂ ਕੁਦਰਤ ਦਾ ਕਹਿਰ ਜਿਹੜਾ ਡਿੱਗਣਾ ਸੀ, ਉਹ ਡਿੱਗ ਚੁੱਕਾ।
ਬਿਲਕੁਲ ਜੀ।
ਕਿ ਹੁਣ ਤਾਂ ਇਹ ਆ ਕਿ ਜਿਹੜਾ ਜੋ ਕੁਝ ਬਚਦਾ ਉਹਨੂੰ ਬਚਾ ਲਈਏ।
ਬਿਲਕੁਲ ਜੀ।
ਚਲੋ।
ਬਾਕੀ ਖਿੜੇ ਮੱਥੇ ਜਿੱਦਾਂ ਤੁਸੀਂ ਸੇਵਾ ਕਰਦੇ ਹੋ ਨਾ, ਇਦਾਂ ਦਾ ਮੰਜ਼ਰ ਆਪਾਂ ਦੇਖਦੇ ਹਾਂ ਨਾ।
ਚਲੋ, ਮਾਲਕ ਨਾ ਹੀ ਕਰਾਵੇ ਜੀ, ਇਦਾਂ ਦੀ ਸੇਵਾ ਨਾ ਹੀ ਕਰਾਵੇ। ਮੇਰੀ ਗੱਲ ਨਹੀਂ ਸੁਣਦੇ, ਇਦਾਂ ਦੀ ਸੇਵਾ ਨਾ ਹੀ ਕਰਾਵੇ ਕਿਸੇ ਕੋਲੋਂ ਤਾਂ ਵਧੀਆ ਆ ਕਿ ਸਾਡੇ
ਪਰ ਗੱਲ ਬਾਈ, ਗੱਲ ਇੱਕ ਇਹ ਵੀ ਆ ਵੀ ਜਦੋਂ ਕਿਤੇ ਔਖਾ ਟਾਈਮ ਆਉਣਾ ਨਾ, ਉਦੋਂ ਖੜਨਾ ਪੰਜਾਬੀਆਂ ਦੇ ਨਾਲ ਹੀ ਆ।
ਦੇਖੋ, ਖੜੇ ਹੀ ਪੰਜਾਬੀ ਆ ਜੀ।
ਤੇ ਇਸ ਕਰਕੇ ਸਾਨੂੰ ਮਾਣ ਆ ਭਾਈ ਤੁਹਾਡੇ ਸਾਰਿਆਂ ਤੇ।
ਭਾਈ ਸਾਹਿਬ ਆ ਜਾਂ ਭਾਜੀ ਨਾਲ ਰਾਤੀ ਮੇਰੀ ਗੱਲ ਹੋਈ ਆ, ਉਹ ਕਹਿੰਦੇ ਸਵੇਰੇ ਅਸੀਂ ਉੱਧਰ ਜਾਣਾ। ਮੈਂ ਕਿਹਾ ਫੇਰ ਆਪਾਂ ਜੁਆਇੰਟਲੀ ਆਪਾਂ ਬਿਲਗੇ ਦਰਬਾਰ ਤੇ ਸਾਰੇ ਇਕੱਠੇ ਹੋ ਜਾਂਦੇ ਆ, ਦਰਬਾਰ ਤੋਂ ਫੇਰ ਬਾਬਾ ਜੀ ਦੇ ਕੋਲੋਂ ਅਰਦਾਸ ਕਰਾ ਕੇ ਫੇਰ ਅਸੀਂ ਸਾਰੇ ਤੁਰੇ ਆ।
ਕਿਆ ਬਾਤ।
ਬਿਲਕੁਲ ਜੀ, ਮਾਣ ਜਦੋਂ ਮਹਿਸੂਸ ਹੁੰਦਾ ਨਾ, ਜਦੋਂ ਭਰਾ ਆਣ ਕੇ ਨਾਲ ਖੜਦੇ ਆ, ਇਹ ਖੁਸ਼ੀ, ਏਦੂੰ ਵੱਡੀ ਖੁਸ਼ੀ ਜਿਹੜੀ ਆ ਉਹ ਕਦੇ ਮੈਨੂੰ ਨਹੀਂ ਲੱਗਦਾ ਹੋਰ ਆਪਾਂ ਵਿਆਹ ਸ਼ਾਦੀਆਂ ਤੇ ਕਿਤੇ ਕੁਛ ਵੀ ਕਰ ਲਈਏ। ਜਦੋਂ ਆਣ ਕੇ ਨਾ ਚਾਰ ਭਰਾ ਇੱਧਰੋਂ ਸਮੇਂ 'ਚ ਨਾਲ ਖੜਦੇ ਆ, ਤੇ ਏਦੂੰ ਵੱਡੀ ਖੁਸ਼ੀ ਮੈਂ ਨਹੀਂ ਕਹਿੰਦਾ ਪੰਜਾਬੀਆਂ ਲਈ ਕੋਈ ਹੋਰ ਹੈ।
ਮਾੜੇ ਸਮੇਂ 'ਚ ਨਾਲ ਖੜਦੇ ਆ।
ਚਲੋ ਵਧੀਆ ਗੱਲ ਆ।
ਚਲੋ ਭਾਜੀ, ਕਰੀਏ ਸ਼ੁਰੂ ਭਾਜੀ।
ਇੱਧਰ ਹੋਵੋ ਤੁਸੀਂ ਯਾਰ।
ਔਰ ਇੱਥੇ ਨਾਲ ਨੇ ਸਾਡੇ ਬਲਾਕ ਪ੍ਰਧਾਨ ਜਸਵੀਰ ਸਿੰਘ ਜੀ ਸੰਗੋਵਾਲ।
ਆਹ ਫੜਾਓ ਨਾਲ ਲਿਫਾਫਾ। ਆਟੇ ਦੀਆਂ ਥੈਲੀਆਂ ਵੀ ਕੱਢੋ ਯਾਰ।
ਨਾਲ ਨਾਲ ਥੈਲੀਆਂ ਦਿਓ, ਇੱਕ ਇੱਕ ਬੰਦਾ ਲਿਫਾਫੇ ਦਿਓ।
ਭਾਜੀ, ਇਹ ਗੱਲ ਬਣਦੀ ਨਾਲ ਥੈਲੀਆਂ ਲਓ।
ਕੋਈ ਨਹੀਂ ਜੀ, ਇੱਕ ਇੱਕ ਸਾਰੇ ਨੂੰ।
ਆਹ ਪਿੱਛੇ ਫੜਾ ਦਿਓ, ਆਟੇ ਦੀ ਫੜਾਉਂਦੇ ਆਓ। ਫੜਾਈ ਚੱਲੋ।
ਕਿੱਥੇ ਚਲੇ ਗਿਆ?
ਫੜਾਉਂਦੇ ਆਓ।
ਲਿਫਾਫੇ ਲੈ ਆਈ ਚੱਲ ਟੁੱਟੀ।
ਆ ਤੁਸੀਂ ਲਿਫਾਫੇ ਲਿਆਈ ਚਲੋ, ਪਿੱਛੇ ਆਟੇ ਦੀ ਥੈਲੀ ਫੜਾਈ ਚੱਲੋ ਨਾਲ ਨਾਲ।
ਭਾਜੀ, ਗੱਡੀ ਅੱਗੇ ਜਾਣਾ, ਨਾਲ ਨਾਲ ਲਈ ਆਓ ਅੱਗੇ ਨੂੰ। ਭਾਜੀ, ਗੱਡੀ ਤੋਰ ਲਓ ਨਾਲ। ਨਹੀਂ, ਇੱਥੇ ਮੈਂ ਇੱਕ ਚੀਜ਼ ਹੋਰ ਵੀ ਦੇਖਦਾ, ਨਾਲ ਨਾਲ ਇੱਕ ਬੀਬੀ ਇੱਥੋਂ ਗਈ ਆ, ਬੀਬੀ ਕਹਿੰਦੀ ਮੈਨੂੰ ਰਾਸ਼ਨ ਦੀ ਲੋੜ ਨਹੀਂ ਹੈਗੀ। ਕਈ ਲੋਕ ਹੈਗੇ ਵੀ ਆ ਵੀ ਜਿਹੜੇ ਕਹਿੰਦੇ ਵੀ ਨਹੀਂ ਭਾਈ, ਸਾਨੂੰ ਕਿਸੇ ਚੀਜ਼ ਦੀ ਨਹੀਂ ਲੋੜ, ਹਨਾ? ਉਹ ਸਮਰੱਥ ਹੈਗੇ ਆ ਉਹ ਅਗਲੇ ਨੇ।
ਕੋਈ ਇਹ ਦਾਨ ਨਹੀਂ ਹੈਗਾ, ਇਹ ਮਦਦ।
ਇਹ ਮਦਦ ਆ ਜੀ, ਇੱਕ ਦੂਜੇ ਦੀ ਹੈਲਪ ਆ ਇੱਕ ਦੂਜੇ ਦੀ।
ਇਹ ਟਾਈਮ ਨਾ ਪਰਮਾਤਮਾ ਦੇਵੇ ਕਿਸੇ ਨੂੰ। ਤੇ ਜੇ ਤੁਸੀਂ ਆਹ ਇੰਨਾ ਕੰਮ ਕਰਨ ਦੇ ਤਾਂ ਬੰਨ੍ਹ ਲੱਗਣ ਡਿਆ ਆ। ਇਹ ਬੰਨ੍ਹ ਸਿਰਫ ਤੁਹਾਡੇ ਕਰਕੇ ਵੱਜਦਾ ਪਿਆ ਆ।
ਨਹੀਂ, ਨਹੀਂ।
ਚਲੋ, ਜਿਹੜੀ ਜਿਹੜੀ ਹੋਰ ਚੀਜ਼ ਹੈਗੀ ਉਹ ਕਰ ਦਿਓ ਨਾ। ਹਾਂਜੀ ਭੰਡਾਰੀ ਸਾਹਿਬ।
ਹਾਂਜੀ।
ਕਿਵੇਂ, ਠੀਕ ਹੈ?
ਬਹੁਤ ਵਧੀਆ, ਬਹੁਤ ਵਧੀਆ ਉਪਰਾਲਾ ਚੱਲ ਰਿਹਾ ਹੈ ਹੜ੍ਹ ਪੀੜਤਾਂ ਵਾਸਤੇ।
ਬਿਲਕੁਲ, ਬਿਲਕੁਲ।
ਠੀਕ ਹੈ ਜੀ।
ਇਹ ਤੁਹਾਡਾ ਉਪਰਾਲਾ ਵੀ ਤੁਸੀਂ ਆਪਣੇ ਭਰਾਵਾਂ ਨੂੰ ਇੱਥੇ ਦਾ ਪ੍ਰੇਰਿਤ ਕੀਤਾ ਇੱਥੇ ਤੱਕ ਆਉਣ ਲਈ।
ਬਾਬਾ ਰਹਿਮਤ ਸ਼ਾਹ ਦੀ ਜਗ੍ਹਾ, ਯੁਵਾ ਮੋਰਚਾ ਪੰਜਾਬ ਫਗਵਾੜਾ ਤੋਂ ਪਹੁੰਚੇ ਆ ਲੰਗਰ ਲੈ ਕੇ।
ਕਿਆ ਬਾਤ। ਕਿਆ ਬਾਤ।
ਜਿੰਨੀ ਵੀ ਸੇਵਾ ਹੋ ਸਕਦੀ ਵੱਧ ਤੋਂ ਵੱਧ ਉਹ ਕਰਨ ਆਏ ਆ ਜੀ ਸਾਡੇ।
ਬਿਲਕੁਲ, ਬਿਲਕੁਲ।
ਰਹਿਮਤ ਸਹੋਤਾ ਜੀ। ਹਾਂ। ਅਸੀਂ ਕਹਿੰਦੇ ਵੱਧ ਤੋਂ ਵੱਧ ਜਿੰਨਾ ਵੀ ਹੋ ਸਕੇ ਸਹਿਯੋਗ ਕਰਨ, ਕਹਿੰਦੇ ਅਸੀਂ ਹੋਰ ਵੀ ਕਰਦੇ ਰਵਾਂਗੇ।
ਬਿਲਕੁਲ, ਲੋਕ ਇਹਨਾਂ ਨੇ ਇਹ ਵੀ ਕਿਹਾ ਵੀ ਜਿਹੜੇ ਰਹਿ ਜਾਣਗੇ, ਕਿਉਂਕਿ ਉਹਨਾਂ ਨੂੰ ਪਤਾ ਨਹੀਂ ਸੀ ਵੀ ਕਿੰਨੇ ਲੋਕ ਕੰਮ ਕਰਦੇ ਨੇ, ਜਿਹੜੇ ਰਹਿ ਜਾਣਗੇ ਕੱਲ੍ਹ ਪਰਸੋਂ ਨੂੰ ਕਹਿੰਦੇ ਦੁਬਾਰਾ ਫਿਰ ਅਸੀਂ ਆਪਣੀਆਂ ਕਿੱਟਾਂ ਲੈ ਕੇ ਆਵਾਂਗੇ ਬਣਾ ਕੇ।
ਤੱਕ ਕਹਿੰਦੇ ਅਸੀਂ ਹੋਰ ਜਿਹੜੇ
ਹਾਂ, ਜਿਹੜੇ ਰਹਿ ਗਏ ਆ ਹੁਣ ਉਹਨਾਂ ਲਈ ਵਾਸਤੇ ਪ੍ਰੋਪਰ ਫਿਰ ਕਹਿੰਦੇ ਕਿੱਟਾਂ ਬਣਾ ਕੇ ਲੈ ਕੇ ਆਵਾਂਗੇ ਅਸੀਂ। ਹਾਂਜੀ।
ਹਾਂਜੀ ਬਾਈ ਜੀ, ਹੁਣ ਆਪਾਂ ਥੋੜ੍ਹੀ ਜਿਹੀ ਨਾਲ ਨਾਲ ਗੱਲ ਕਰ ਲਈਏ। ਤੇ ਪਹਿਲਾਂ ਤਾਂ ਬਾਈ ਤੁਹਾਡਾ ਧੰਨਵਾਦ ਬਹੁਤ ਬਹੁਤ ਵੀ ਤੁਸੀਂ ਇੰਨੀ ਹਿੰਮਤ ਕੀਤੀ ਆ ਵੀ ਆਪਣੇ ਜਿਹੜੇ ਵੀ ਲੋੜਵੰਦ ਪਰਿਵਾਰਾਂ ਤੱਕ ਸਮਾਨ ਪਹੁੰਚਾਉਣ ਦੀ, ਹੈ ਨਾ?
ਪਹਿਲੋਂ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਰੰਧਾਵਾ ਸਾਹਿਬ, ਤੁਹਾਡਾ thank you. ਸਾਡੇ ਪੰਡਾਲ ਸਾਹਿਬ ਜਿਹੜੇ ਇੱਧਰਲੀ ਮੁਹਿੰਮ ਦੇ ਨਾਲ ਜੁੜੇ ਪਏ ਆ ਔਰ ਬੰਦ ਦੇ ਨਾਲ ਜਿਹੜੇ ਰਾਬਤਾ ਕਾਇਮ ਕੀਤੇ ਪਏ ਆ। ਔਰ ਮੈਂ ਸਾਡੇ ਨਾਲ ਸਾਡੇ ਭਾਜੀ ਦੀਪਕ ਜੀ ਜਲੰਧਰੋਂ, ਅਸ਼ਵਨੀ ਸਹੋਤਾ ਜੀ, ਪਵਨ ਜੀ ਸਹੋਤਾ ਜੀ, ਸੱਤੀ ਭਾਜੀ ਔਰ ਸਾਡੇ ਜਿਹੜਾ ਮੇਨ ਸਾਡਾ ਡੇਰਾ ਜਿਹੜਾ ਬਾਬਾ ਰਹਿਮਤ ਸ਼ਾਹ ਜੀ ਬਿਲਗੇ ਤੋਂ, ਜਿਨ੍ਹਾਂ ਦੇ ਸਹਿਯੋਗ ਦੇ ਨਾਲ, ਜਿਨ੍ਹਾਂ ਦੇ ਆਸ਼ੀਰਵਾਦ ਦੇ ਨਾਲ ਅਸੀਂ ਦੂਜਾ ਗੇੜਾ ਲਾ ਰਹੇ ਹਾਂ ਜੀ। ਪਹਿਲਾ ਗੇੜਾ ਵੀ ਲਾ ਕੇ ਗਏ ਸੀਗੇ, ਇਹਨਾਂ ਬੀਬੀਆਂ ਨੂੰ ਅਸੀਂ ਕਹਿ ਕੇ ਗਏ ਸੀਗੇ ਔਰ ਐਤਕੀ ਰਾਸ਼ਨ ਲਿਆਂਦਾ। ਜਿਹੜੇ ਹੁਣ ਰਹਿ ਜਾਣਗੇ ਉਹ ਕੱਲ ਨੂੰ ਅਸੀਂ ਗੇੜਾ ਲਾਵਾਂਗੇ। ਔਰ ਜੋ ਤੁਹਾਡੇ ਜਿਹੜੇ ਤੁਹਾਡੀ ਨੌਲੇਜ 'ਚ ਹੋਣਗੇ ਕਿ ਜਿਨ੍ਹਾਂ ਨੂੰ ਨਹੀਂ ਰਾਸ਼ਨ ਪਹੁੰਚ ਸਕਿਆ।
ਨਹੀਂ, ਆਪਾਂ ਉਹ ਲਿਸਟ ਹੁਣੇ ਆਪਾਂ ਇਹਨਾਂ ਨੂੰ ਕਰ ਦੇਣੀ, ਜਿਹੜੇ ਰਹਿ ਜਾਣਗੇ ਨਾ ਉਹ ਆਪਾਂ ਲਿਸਟ ਕਰ ਲਾਂਗੇ ਤੇ ਉਹਨਾਂ ਨੂੰ ਕੱਲ੍ਹ ਨੂੰ ਫਿਰ ਉਹ ਚੀਜ਼ ਜਿਹੜਾ ਸਮਾਨ ਰਹਿ ਗਿਆ ਉਹਨਾਂ ਨੂੰ ਆਪਾਂ ਕੱਲ੍ਹ ਪ੍ਰੋਵਾਈਡ ਕਰ
ਜੀ ਭਾਜੀ, ਜੀ ਭਾਜੀ, thank you. ਔਰ ਬਹੁਤ thank you ਤੁਹਾਡਾ, ਬਹੁਤ ਮਿਹਰਬਾਨੀ। ਔਰ ਖਾਸ ਕਰ ਜਿਹੜਾ ਆਪਾਂ ਇਹ ਹੜ੍ਹ ਦੇ ਨਾਲ ਜਿੰਨੇ ਵੀ ਲੋਕ, ਸਾਡੀਆਂ ਭੈਣਾਂ, ਸਾਡੇ ਵੀਰ ਜਿਹੜੇ ਘਰਾਂ ਦੇ ਵਿੱਚ ਪ੍ਰਭਾਵਿਤ ਹੋਏ ਪਏ ਆ, ਆਪਾਂ ਰਲ ਮਿਲ ਕੇ ਜਿਹੜਾ ਉਹਨਾਂ ਦਾ ਸਹਿਯੋਗ ਕਰ ਰਹੇ ਆ। ਔਰ ਸਭ ਤੋਂ ਵੱਡੀ ਗੱਲ ਹੈ ਕਿ ਜੇਕਰ ਪੰਜਾਬ ਨੂੰ ਇਸ ਟਾਈਮ ਪੰਜਾਬ ਨਾ ਖੜ ਕੇ ਬਚਾ ਸਕਿਆ ਤਾਂ ਕੋਈ ਬਚਾਉਣ ਵਾਲਾ ਨਹੀਂ। ਅਸੀਂ ਆਪਾਂ ਨੂੰ ਸਾਰਿਆਂ ਨੂੰ ਪੰਜਾਬ ਦੇ ਨਾਲ ਰਲ ਕੇ ਖੜਨਾ ਚਾਹੀਦਾ। ਔਰ ਮੈਂ ਸਾਰੇ ਸਾਥੀਆਂ ਦਾ ਬਹੁਤ ਧੰਨਵਾਦ ਕਰਦਾ, ਸਾਰਿਆਂ ਨੂੰ ਬਹੁਤ ਬਹੁਤ thank you, ਮਿਹਰਬਾਨੀ, ਖਾਸ ਕਰ ਰੰਧਾਵਾ ਜੀ ਦਾ, ਭੰਡਾਲ ਜੀ ਦਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ
ਵਾਹਿਗੁਰੂ ਜੀ ਕੀ ਫਤਿਹ। ਹਾਂਜੀ ਭਾਜੀ, ਭਾਜੀ ਕੀ ਕਹਿਣਾ ਚਾਹੁੰਦੇ ਹੋ?
ਜੈ ਭੀਮ, ਜੈ ਭਾਰਤ, ਜੈ ਗੁਰੂਦੇਵ, ਧੰਨ ਗੁਰੂਦੇਵ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜੈ ਵਾਲਮੀਕੀ, ਹਰ ਹਰ ਵਾਲਮੀਕੀ। ਜਿੱਦਾਂ ਕਿ ਤੁਸੀਂ ਸਾਰੇ ਲੋਕ ਜਾਣਦੇ ਹੋ ਕਿ ਪੰਜਾਬ ਦੇ ਵਿੱਚ ਬਾੜ ਦੇ ਕਾਰਨ, ਤੇਜ਼ ਬਾਰਿਸ਼ ਦੇ ਕਾਰਨ ਜਿਹੜਾ ਪੰਜਾਬ ਦੀ ਜਿਹੜੀ ਖੇਤੀਬਾੜੀ ਕਹਿ ਲਈਏ ਜਾਂ ਆਮ ਜਨਤਾ ਦਾ ਜੀਵਨ ਕਹਿ ਲਈਏ, ਉਹ ਤਹਿਸ ਨਹਿਸ ਹੋ ਚੁੱਕਾ, ਬਰਬਾਦ ਹੋ ਚੁੱਕਾ ਵਾ। ਹੁਣ ਸਾਡੇ ਭਰਾ ਭੈਣਾਂ ਦਾ ਫਰਜ਼ ਇਹ ਬਣਦਾ ਵਾ ਕਿ ਜਿਹੜੇ ਮੁਸੀਬਤ ਦੇ ਵਿੱਚ ਸਾਡੇ ਭੈਣ ਭਰਾ ਵਾ, ਅਸੀਂ ਇੱਕ ਇੱਕ ਕਦਮ ਵਧਾ ਕੇ ਉਹਨਾਂ ਦਾ ਜਿਹੜੀ ਮਦਦ ਕਰ ਸਕੀਏ, ਕਿਉਂਕਿ ਸਾਡੇ ਗੁਰੂਆਂ ਦਾ ਵੀ ਇਹੀ ਫਰਮਾਨ ਆ ਕਿ ਸਾਨੂੰ ਆਪਣੀ ਨੇਕ ਕਮਾਈ ਦੇ ਵਿੱਚੋਂ ਦਸਵੰਧ ਕੱਢਣਾ ਚਾਹੀਦਾ। ਔਰ ਸਾਡੇ ਪੀਰ ਬਜ਼ੁਰਗ ਸੰਤਾਂ ਨੇ ਵੀ ਇਹ ਗੱਲ ਕਹੀ ਆ ਕਿ ਜੇ ਅਸੀਂ 10 ਰੁਪਏ ਦਾਨ ਕਰਾਂਗੇ ਤਾਂ ਉਸ ਦੇ ਸਾਨੂੰ 10 ਗੁਣਾ ਵੱਧ ਦਾਨ ਮਿਲਣਗੇ। ਸੋ ਇਸ ਕਰਕੇ ਸਾਡੀਆਂ ਕਿਤੇ ਨਾ ਕਿਤੇ ਭਾਵਨਾ ਜਿਹੜੀਆਂ ਵਾ ਹਰ ਧਰਮ ਨਾਲ, ਹਰ ਪੀਰ ਬਜ਼ੁਰਗ ਨਾਲ ਜੁੜੀਆਂ ਪਈਆਂ ਨੇ ਤੇ ਹਰ ਪੀਰ ਬਜ਼ੁਰਗ ਧਰਮ ਦਾ ਸਿਰਫ ਇੱਕੋ ਇੱਕ ਸੰਦੇਸ਼ ਆ ਕਿ ਸਾਨੂੰ ਜਿਹੜੇ ਬੇਸਹਾਰਾ ਗਰੀਬ ਲੋਕ ਨੇ ਉਹਨਾਂ ਦੀ ਮਦਦ ਕਰਨੀ ਚਾਹੀਦੀ ਆ। ਸੋ ਮੈਂ ਸਭ ਤੋਂ ਪਹਿਲਾਂ ਜ਼ਿਆਦਾ ਧੰਨਵਾਦ ਡੇਰਾ ਬਾਬਾ ਰਹਿਮਤ ਸ਼ਾਹ ਪੀਰ ਜੀ ਗੱਦੀ ਨਸ਼ੀਨ ਦਾ ਕਰਾਂਗਾ, ਜਿਨ੍ਹਾਂ ਦਾ ਇਸ ਲੰਗਰ ਦੇ ਵਿੱਚ ਅਹਿਮ ਸਹਿਯੋਗ ਆ, ਔਰ ਦੀਪਕ ਭਾਜੀ ਜਿਹੜੇ ਕਿ ਜਲੰਧਰ ਤੋਂ ਨੇ, ਔਰ ਯੁਵਾ ਵਿਕਾਸ ਮੋਰਚਾ ਵੱਲੋਂ ਲਗਾਤਾਰ ਇਹ ਰਾਸ਼ਨ ਦੀਆਂ ਜਿਹੜੀਆਂ ਸੁੱਕਾ ਰਾਸ਼ਨ, ਦਵਾਈਆਂ, ਆਟਾ, ਦਾਲ, ਜੋ ਵੀ ਮਤਲਬ ਚੀਜ਼ਾਂ ਇੱਕ ਨਿੱਜੀ ਜੀਵਨ ਦੇ ਬੁਨਿਆਦੀ ਵਿੱਚ ਚਾਹੀਦੀਆਂ ਵਾ, ਉਹ ਲਗਾਤਾਰ ਸੇਵਾ ਵਿੱਚ ਚੱਲ ਰਹੀਆਂ ਨੇ। ਔਰ ਯੁਵਾ ਵਿਕਾਸ ਮੋਰਚਾ ਵੱਲੋਂ ਇਹ ਜਿਹੜੀ ਸੱਤਵੀਂ ਆ ਜਿਹੜੀ ਆਪਣਾ ਗੱਡੀ ਰਾਸ਼ਨ ਦੀ ਚੱਲ ਪਈ ਆ। ਔਰ ਮੈਂ ਇਹੀ ਤੁਹਾਡੇ ਅੱਗੇ ਔਰ ਪਰਮਾਤਮਾ ਦੇ ਅੱਗੇ ਅਰਦਾਸ ਕਰਾਂਗਾ ਔਰ ਤੁਹਾਡੇ ਨਾਲ ਮੈਂ ਇਹ ਜ਼ਰੂਰ ਗੱਲ ਸਾਂਝੀ ਕਰਨਾ ਚਾਹਾਂਗਾ ਕਿ ਜਿੱਥੇ ਵੀ ਕੋਈ ਜ਼ਰੂਰਤਮੰਦ ਆ, ਜਿੱਥੇ ਵੀ ਕੋਈ ਜ਼ਰੂਰਤਮੰਦ ਆ, ਉਸ ਨੂੰ ਉਹ ਚੀਜ਼ ਯੁਵਾ ਵਿਕਾਸ ਮੋਰਚਾ ਵੱਲੋਂ ਪਹੁੰਚਾਈ ਜਾਏਗੀ ਪਹਿਲ ਦੇ ਆਧਾਰ ਤੇ। ਔਰ ਮੈਂ ਨਾਲ ਹੀ ਪੰਜਾਬ ਦੀ ਜਨਤਾ ਨੂੰ ਵੀ ਇਹ ਅਪੀਲ ਔਰ ਬੇਨਤੀ ਕਰਨਾ ਚਾਹੁੰਦਾ ਹਾਂ ਕਿ ਅਸੀਂ ਆਪਣੇ ਰੋਜ਼ ਜੀਵਨ ਦੇ ਵਿੱਚ ਆਪਣੇ ਆਪ ਦੇ ਸੁੱਖ ਲਈ ਹਜ਼ਾਰਾਂ ਰੁਪਈਆ, 100 ਰੁਪਈਏ ਵੀ ਖਰਚ ਰਹੇ ਹਾਂ, ਪਰ ਅੱਜ ਇਮਾਨਦਾਰੀ ਆ ਕਿ ਤੁਸੀਂ ਆਪਣੇ ਦਸਵੰਧ, ਜਿਹੜਾ ਗੁਰੂਆਂ ਨੇ ਸਾਡਿਆਂ ਨੇ ਫਰਮਾਨ ਦਿੱਤਾ ਵਾ, ਔਰ ਆਪਣੀ ਨੇਕ ਕਮਾਈ ਦੇ ਵਿੱਚ ਇਹ ਗਰੀਬ, ਬੇਰੋਜ਼ਗਾਰ, ਬੇਸਹਾਰਾ ਲੋਕਾਂ ਦੀ ਮਦਦ ਕੀਤੀ ਜਾਵੇ, ਕਿਉਂਕਿ ਹੜ੍ਹ ਦੇ ਕਾਰਨ ਔਰ ਬਰਸਾਤ ਦੇ ਕਾਰਨ ਜਿਹੜੀ ਜਿੰਨੀ ਵੀ ਖੇਤੀਬਾੜੀ ਆ, ਉਹ ਬਰਬਾਦ ਹੋ ਚੁੱਕੀ ਆ। ਪਸ਼ੂ ਜਿਹੜੇ ਜੀਵ ਜੰਤ ਆ, ਉਹ ਮਰ ਚੁੱਕੇ ਨੇ ਔਰ ਲੋਕਾਂ ਦੇ ਘਰ ਚੋ ਰਹੇ ਨੇ। ਹੁਣ ਸਿਰਫ ਤੁਹਾਨੂੰ ਨਾ ਲੋੜ ਆ ਅੱਗੇ ਵੱਧ ਕੇ ਆਪਣੇ ਭਰਾ ਭੈਣਾਂ ਦਾ ਹੱਥ ਫੜਨ ਦੀ ਔਰ ਉਹਨਾਂ ਦੀ ਮਦਦ ਕਰਨ ਦੀ। ਜੈ ਵਾਲਮੀਕੀ, ਹਰ ਹਰ ਵਾਲਮੀਕੀ।
ਆ ਗਏ, ਆ ਗਏ ਬੰਦੇ, ਆ ਜਾਓ। ਭਾਜੀ, ਚਲੋ ਟਰਾਲੀਆਂ ਭਰਨੀਆਂ।
ਹਾਂਜੀ ਭਾਜੀ।
ਹਾਂਜੀ ਰੰਧਾਵਾ ਜੀ, ਅੱਜ ਜਿੱਦਾਂ NGO ਦੇ ਨਾਲ ਰਲ ਕੇ ਜਾਂ ਕੰਟੈਕਟ ਕਰਕੇ ਤੇ ਦੂਜੇ ਫਗਵਾੜਾ ਤੋਂ ਆ ਯੁਵਾ ਮੋਰਚਾ ਵਾਲੇ ਵੀਰ ਸਾਡੇ ਕੋਲ ਪਹੁੰਚੇ ਸੀਗੇ ਤੇ ਸੋ ਬੜੀ ਉਹਨਾਂ ਨੇ ਹੈਲਪ ਕੀਤੀ, ਜਿਹੜੀਆਂ ਬੀਬੀਆਂ ਲੋੜਵੰਦ ਸੀਗੇ ਉਹਨਾਂ ਨੂੰ ਕਿੱਟਾਂ ਜਿਹੜੀਆਂ ਰਾਸ਼ਨ ਦੀਆਂ ਜੋ ਰੋਜ਼ ਘਰੇਲੂ ਆਪਾਂ ਨੂੰ ਲੋੜ ਹੁੰਦੀ ਆ, ਖੰਡ ਵਗੈਰਾ ਜੋ ਉਹ ਮੁਹੱਈਆ ਕਰਾਈਆਂ ਤੇ ਆਟੇ ਦੀਆਂ ਥੈਲੀਆਂ, ਥੋੜ੍ਹਾ ਦਾਲ, ਪਾਣੀ ਦੀਆਂ ਪੇਟੀਆਂ। ਤੇ ਸੋ ਹਰ ਬੰਦਾ ਜਿਹੜਾ ਇੱਥੇ ਆਪਣਾ ਯੋਗਦਾਨ ਪਾ ਰਿਹਾ। ਮੈਨੂੰ ਨਹੀਂ ਲੱਗਦਾ ਵੀ ਕਿਸੇ ਨੇ ਕੋਈ ਦੂਜ ਵਾਲੀ ਗੱਲ ਕੀਤੀ ਆ, ਕਿਸੇ ਨੇ ਕੋਈ ਚੋਭ ਲਾਈ ਹੋ ਗਿਆ।
ਕੀਤੀ ਹੋਊਗੀ।
ਤੇ ਔਰ ਦੂਸਰਾ ਆਪਾਂ ਇਹ ਕਹਿ ਦਈਏ ਕਿ ਇੱਥੇ ਡਿਮਾਂਡ ਕੀਤੀ ਸੀ ਪਬਲਿਕ ਨੇ ਵੀ ਇੱਥੇ ਕਿਸੇ ਨੂੰ ਕੋਈ ਰੋਗ ਹੈ ਜਾਂ ਕਿਸੇ ਤਰ੍ਹਾਂ ਦਾ ਵੀ ਜਿਹੜਾ ਮੈਡੀਕਲ ਕੈਂਪ ਲਵਾਇਆ ਜਾਵੇ, ਤੇ ਉਹ ਸਪੈਸ਼ਲੀ ਵੈਨ ਆਈ ਆ। ਤੇ ਸੋ ਇੱਥੇ ਥਾਂ ਘੱਟ ਹੋਣ ਕਰਕੇ ਉਹਨੂੰ ਥੋੜ੍ਹਾ ਪਿੱਛੇ ਪਿੰਡ ਦੇ ਵਿੱਚ ਲਵਾਤਾ ਵੀ ਕਿਸੇ ਨੂੰ ਲੋੜ ਹੋਵੇ ਤੇ ਫ੍ਰੀ ਦਵਾਈ ਲਈ ਸਾਰਾ ਕਿਸੇ ਤਰ੍ਹਾਂ ਦਾ ਵੀ ਇਲਾਜ ਆ ਉਹ ਮੁਹੱਈਆ ਕਰਵਾਇਆ ਜਾ ਰਿਹਾ ਜੀ।
ਕੀ ਬਾਤ। ਓਕੇ। ਮੇਨ ਗੱਲ ਇਹ ਕਹਿ ਸਕਦੇ ਵੀ ਪੰਜਾਬ ਦੇ ਵਿੱਚ ਆਪਣੇ ਏਰੀਆ ਦੇ ਵਿੱਚ ਕੋਈ ਵੀ ਬੰਦਾ, ਕੋਈ ਵੀ ਨਰੇਗਾ ਵਰਕਰ ਜਿਹੜਾ ਆ, ਉਹ ਆਪਣੇ ਘਰ 'ਚ ਭੁੱਖਾ ਨਹੀਂ ਸੌਂਗਾ, ਜਿਹੜਾ ਵੀ ਇੱਥੇ ਬੰਦ ਕੰਮ ਕਰ ਰਿਹਾ।
ਬਿਲਕੁਲ ਜੀ, ਬਿਲਕੁਲ ਆ, ਬਿਲਕੁਲ ਖੁਸ਼ ਆ। ਤੁਸੀਂ ਦੇਖਿਆ ਹੀ ਆਪਣਾ ਸਾਰਾ ਆਪਣੇ ਅੱਖੀਂ ਦੇਖ ਲਿਆ, ਇਹ ਸਾਡੇ ਦੱਸਣ ਵਾਲੀ ਕੋਈ ਗੱਲ ਨਹੀਂ ਇਹਦੀ ਤੁਹਾਨੂੰ।
ਹਾਂ, ਬਹੁਤ ਖੁਸ਼ ਸੀ ਅੱਜ। ਹਾਂ, ਨਹੀਂ ਬਿਲਕੁਲ, ਅੱਜ ਬੀਬੀਆਂ ਬਹੁਤ ਖੁਸ਼ ਸੀ, ਦੁਆਵਾਂ ਦੇ ਕੇ ਗਈਆਂ ਬੀਬੀਆਂ ਅੱਜ।
ਬਾਕੀ MLA ਸਾਹਿਬ ਦਾ ਕੀ ਕਹਿਣਾ, ਉਹਨੂੰ ਹੁਣ ਯਾਦ ਕਰੋ, ਹੁਣੇ ਹੀ ਆ ਜਾਣਾ।
ਹੁਣੇ ਹਾਜ਼ਰ ਆ ਜੀ, ਉਹ ਵੀ ਬਸ ਆ ਰਹੇ ਨੇ ਥੋੜੀ ਦੇਰ ਤੱਕ।
ਠੀਕ ਹੈ ਜੀ, ਰਾਤ ਨੂੰ ਵੀ ਆ ਜਾਂਦੇ, ਦਿਨ ਨੂੰ ਵੀ ਜਦੋਂ ਬੁਲਾਉਂਦੇ। ਮੈਨੂੰ ਨਹੀਂ ਲੱਗਦਾ, ਮੈਂ ਜਿੰਨੀ ਕੁ ਵਾਰ ਉਹਨਾਂ ਨੂੰ ਕਾਲ ਕੀਤੀ ਆ, ਬਸ ਉਹ ਕਹਿੰਦੇ ਹੁੰਦੇ ਤੁਸੀਂ ਇੱਥੇ ਖੜੋ ਤੇ ਅਸੀਂ ਆਏ।
ਹਾਂ, ਅਸੀਂ ਆਏ ਤੇ ਬਿਲਕੁਲ ਬਹੁਤ ਦੇਣਾ ਜੀ ਮੈਡਮ ਦੀ ਵੀ।
ਠੀਕ ਹੈ ਜੀ, ਤੇ ਬੜਾ ਸਾਰਿਆਂ ਦਾ ਇੱਥੇ ਮੈਂ ਤੁਹਾਨੂੰ ਦੱਸਣਾ ਚਾਹੂੰਗਾ ਕਿ ਇੱਥੇ ਕਾਂਗਰਸ ਦੇ ਲੀਡਰ ਵੀ ਆਏ, ਉਹਨਾਂ ਨੇ ਵੀ ਕੋਈ ਇੱਦਾਂ ਦੀ ਨਹੀਂ ਮੈਨੂੰ ਲੱਗਦਾ ਵੀ ਝੰਡੇ ਦੇ ਵਿੱਚ ਡੰਡਾ ਫਸਾਉਣ ਵਾਲੀ ਗੱਲ ਕੀਤੀ। ਇੱਥੇ ਵਡਾਲਾ ਸਾਹਿਬ ਵੀ ਆਏ ਆ, ਉਹ ਵੀ ਆਪਣੇ ਵਰਕਰਾਂ ਨੂੰ ਮਿਲ ਕੇ ਚਲੇ ਗਏ, ਕਿਸੇ ਨੇ ਕੋਈ ਰਾਜਨੀਤੀ ਨਹੀਂ ਕੀਤੀ।
ਹੂੰ
ਇੱਥੇ BSP ਦੇ ਲੀਡਰ ਵੀ ਆਏ ਆ, ਉਹਨਾਂ ਨੇ ਵੀ ਕਿਸੇ ਨੇ ਕੋਈ ਰਾਜਨੀਤੀ ਨਹੀਂ ਕੀਤੀ।
ਹੂੰ
ਔਰ ਪਿੰਡਾਂ ਵਾਲਿਆਂ ਦਾ ਆਪਣੇ ਪਿੰਡਾਂ ਦੇ ਸਾਰਿਆਂ ਦਾ ਪਿਆਰ ਹੀ ਬੜਾ ਆ, ਚਾਹੇ ਕੋਈ ਵੀ ਆ।
ਪਿਆਰ ਹੀ ਬੜਾ ਹੈ ਬਿਲਕੁਲ।
ਚਲੋ ਕਿਸਾਨ ਲੀਡਰਾਂ ਦੇ ਨਾਲ ਥੋੜੀ ਜਿਹੀ ਕੋਈ ਇੱਕ ਅੱਧੇ ਬੰਦੇ ਨਾਲ ਕੋਈ ਬਹਿਸ ਹੋ ਗਈ ਸੀ ਦੂਜੀ ਵੀ।
ਚਲੋ ਉਹ ਵੀ ਠੀਕ ਹੋ ਜੂ।
ਉਹਨਾਂ ਦੇ ਮੈਂਬਰ ਆ, ਉਹ ਸਾਡੇ ਮਿੱਤਰ ਆ, ਰੋਟੀਆਂ ਖਾਂਦੇ।
ਮਿੱਤਰ ਆ ਜੀ। ਗੱਲ ਮੇਰਾ ਉਹ ਵੀ ਸਭ ਕੁਝ ਠੀਕ ਹੋ ਜਾਣਾ ਜੀ।
ਕਾਕੇ ਬਾਸੀ ਹੁਣੀ ਲਾ ਲਓ, ਗੁਰਅਵਤਾਰ ਹੁਣੀ ਲਾ ਲਓ, ਕਾਲੋਂ ਵਾਲੇ ਲਾ ਲਓ, ਜਿੰਨੀ ਟੀਮ ਆ ਉਹ ਤਾਂ ਸਾਡੇ ਅਸੀਂ ਪਹਿਲਾਂ ਤੋਂ ਲੈ ਕੇ ਮਿੱਤਰ ਰਹੇ ਆ ਤੇ ਰੋਟੀ ਪਾਣੀ ਸਾਡਾ ਇਦਾਂ ਨਹੀਂ ਹੈਗਾ ਨਾ।
ਬਸ, ਬਸ,
ਰਾਹ ਆਉਂਦੇ ਜਾਂਦੇ ਕਦੇ ਇਦਾਂ ਨਹੀਂ ਹੋਇਆ ਵੀ ਸਾਨੂੰ ਉਹਨਾਂ ਨਾਲ ਬੁਲਾਇਆ ਹੋ ਜਾਂ ਅਸੀਂ ਉਹਨਾਂ ਨਾਲ।
ਬਿਲਕੁਲ ਬਿਲਕੁਲ ਬਿਲਕੁਲ।
ਸਾਡੀ ਸਦਾ ਹੀ ਸਲਾਮ ਹੈ।
ਸਦਾ ਸਲਾਮ ਹੈ, ਸਦਾ ਰੈਡੀ ਵੀ ਆ।
ਔਰ ਉਹਨਾਂ ਨੇ ਕੋਈ ਗੱਲ ਵੀ ਇਦਾਂ ਆ ਵੀ ਇੰਨਾ ਪਿਆਰ ਹੈ, ਜੱਫੀ ਪਾ ਕੇ ਮਿਲਦੇ।
ਮਿਲਦੇ ਆ ਜੀ, ਬਿਲਕੁਲ ਭਾਜੀ।
ਤੇ ਸਾਥ ਵੀ ਇੰਨਾ ਦਿੱਤਾ ਆ, ਮੈਂ ਕਹਿੰਦਾ ਕੰਮ ਵੀ ਬਹੁਤ ਕੀਤਾ ਉਹਨਾਂ, ਟਰਾਲੀਆਂ ਆਪਣੀਆਂ ਸਪੈਸ਼ਲ ਲਾਈਆਂ, ਮਿਹਨਤ ਕਰ ਰਹੇ ਆ ਮੁੰਡੇ, ਯਾਨੀ ਕਿਆ ਬਾਤਾਂ ਆ।
ਕਿਆ ਬਾਤ।
ਮੈਂ ਉਹਨਾਂ ਦੀ ਸ਼ਲਾਘਾ ਕਰਦਾ ਇਸ ਚੀਜ਼ ਦੀ। ਤੇ ਉਹਨਾਂ ਨੇ ਬਹੁਤ ਜ਼ੋਰ ਲਾਇਆ, ਠੀਕ ਹੈ ਜੀ, ਕਸਰ ਕਿਸੇ ਨੇ ਨਹੀਂ ਛੱਡੀ।
ਬਹੁਤ ਵਧੀਆ।
ਜਿਹੜੇ ਬੰਦੇ ਨੇ ਇੱਥੇ ਪੈਰ ਪਾਇਆ ਨਾ, ਉਹਨਾਂ ਦੇ ਵੀ ਰਿਣੀ ਆ, ਬਹੁਤ ਰਿਣੀ ਆ।
ਚਲੋ, thank you so much ਭਾਜੀ।